ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਬਾਈ ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ। ਤੇ ਸਵੇਰੇ ਦਾ ਆਪਣਾ ਸੱਤ ਵਜੇ ਦਾ ਟਾਈਮ ਹੋ ਗਿਆ ਬਾਈ, ਤੇ ਤਰੀਕ ਅੱਜ ਸੱਤ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਨਿਕਲ ਗਏ ਬਾਈ ਆਪਾਂ ਘਰ ਤੇ ਸਵੇਰੇ, ਫੈਮਿਲੀ ਦੇ ਫੈਮਿਲੀ ਦੇ ਨਾਲ ਜਾ ਰਹੇ ਆਪਾਂ ਦਰਸ਼ਨ ਕਰਨ ਵਾਸਤੇ। ਤੇ ਤੁਹਾਨੂੰ ਵੀ ਕਰਾਉਂਗੇ, ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ। ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਅੱਜ ਦਰਸ਼ਨ ਕਰਦੇ ਹਾਂ ਜਾ ਕੇ ਉੱਥੇ। ਸਵੇਰੇ ਸਵੇਰੇ ਰਸ਼ ਘੱਟ ਹੁੰਦਾ ਰੋਡ ਤੇ, ਸਵੇਰੇ ਜਲਦੀ ਨਿਕਲਣ ਦਾ ਹੀ ਫਾਇਦਾ ਹੁੰਦਾ ਹੈ ਵੀ ਬਾਟ ਸੋਹਣੀ ਨਿਕਲ ਜਾਂਦੀ ਹੈ।
ਜੋ ਤੁਧ ਭਾਵੈ ਸਾਈਂ।
ਬਸ ਬਸ ਇੱਧਰ ਆ ਕੇ ਗਾਹਾਂ ਲੱਗ ਜੂਗੀ। ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਆਪਾਂ, ਹਨਾ? ਲਓ
ਗਾਂਹ ਚੱਲੋ।
ਕਾਰ ਪਾਰਕਿੰਗ ਦੇਖਦੇ ਹਾਂ ਹੁਣ ਕਿੱਥੇ ਲੱਗਦੀ ਗੱਡੀ। ਆ ਸਾਰੀ ਪਾਰਕਿੰਗ ਹੈ ਵੈਸੇ ਤਾਂ। ਉਹ ਅੱਛਾ, ਉੱਥੇ ਨੂੰ ਜਾ ਕੇ ਆ। ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ। ਤੰਦਰੁਸਤੀ ਬਖਸ਼ੇ।
ਆਜੋ ਦਰਸ਼ਨ ਕਰਾਉਂਦੇ ਹਾਂ। ਬਾਹਰ ਖੋਲੀ। ਵਾਹਿਗੁਰੂ ਵਾਹਿਗੁਰੂ।
ਮੰਡੀ ਉਰੇ ਤੇ ਇੱਕੀ ਕਿਲੋਮੀਟਰ ਕਿੰਨਾ ਕੁ
ਪਤਾ ਨਹੀਂ।
ਅਨੰਦਪੁਰ ਸਾਹਿਬ ਆਪਾਂ ਮੱਥਾ ਟੇਕ ਕੇ ਤੇ ਹੁਣ ਜਾ ਰਹੇ ਆ ਆਪਾਂ ਹਿਮਾਚਲ ਮੰਡੀ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਵਾਸਤੇ। ਕਰਾਉਂਦੇ ਬਾਈ ਤੁਹਾਨੂੰ ਵੀ ਦਰਸ਼ਨ ਤੇ ਆਪਾਂ ਵੀ ਕਰੂੰਗੇ। ਹਿਮਾਚਲ ਪ੍ਰਦੇਸ਼। ਉਹ ਆ ਗਏ ਰਾਈਡਰ ਤੇਰੇ ਪਿੱਛੇ।
ਹਾਏ ਮਾਂ।
ਤੇ ਮੈਂ ਆ ਰਿਹਾ।
ਉਹ ਹਾਯਾਬੁਸਾ।
ਅੱਗੇ ਹੀ ਆ ਗਏ। Monkey
Monkey ਤਾਂ।
ਮੰਕੀ ਮੰਕੀ ਤਾਂ ਮੰਕੀ ਮੰਕੀ ਟਰਨਲ ਆ ਗਈ ਵਿੱਚ ਹੁਣ ਹਨੇਰਾ ਜਿਹਾ ਹੋ ਗਿਆ।
Tunnel number one.
Light ਵਾਲ ਲਿਓ।
ਕੁੱਪਨੇ ਤੇ ਪੁਲਿਸ।
ਟੈਟਸ ਪਾ ਦੋ, ਬਸ ਬੰਦ ਕਰ ਦੋ। ਮੰਡੀ ਗੁਰਦੁਆਰਾ ਸਾਹਿਬ ਬਾਈ ਇੱਥੋਂ ਬਿਆਲੀ ਕਿਲੋਮੀਟਰ ਰਹਿ ਗਿਆ ਤੇ ਬ੍ਰੇਕਫਾਸਟ ਨਹੀਂ ਤਾਂ ਆਪਾਂ ਨੇ ਕਰਿਆ ਸਵੇਰ ਦੇ ਨੇ ਤੇ ਬ੍ਰੇਕਫਾਸਟ ਕਰਨ ਵਾਸਤੇ ਢਾਬੇ ਤੇ ਰੁਕੇ ਆ ਤੇ ਚਾਹ ਦੇ ਨਾਲ ਇੱਕ ਪਰੌਂਠਾ ਤੇ ਘੁੱਟ ਕੱਪ ਚਾਹ ਦਾ ਪੀ ਕੇ ਫਿਰ ਅੱਗੇ ਵੱਧਦੇ ਆ ਬਾਈ।
ਹਿਮਾਚਲ ਦਾ ਬਾਈ ਵਿਊ ਆਲਾ ਦੁਆਲਾ ਤੁਹਾਨੂੰ ਦਿਖਾ ਦਿੰਨੇ ਆ। ਤੇ ਸਾਫ ਸੁਥਰੇ ਰੋਡ ਬਣ ਗਏ ਬਾਈ, ਹੁਣ ਬਾਹਰੇ ਬਾਹਰ ਜਾਂਦਾ ਰੋਡ ਤੇ ਟੋਪੋ ਟੋਪ ਗੇਅਰ ਗੱਡੀ ਦਬੀਲੀ ਆਉਂਦਾ ਬੰਦਾ। ਤੇ ਆ ਜਾਓ ਬਾਈ ਘਰ ਦੇ ਅੰਦਰ ਐਂਟਰੀ। ਬੈਠੋ ਬੈਠੋ, ਜੁੱਤੇ ਪਏ ਇੱਧਰ ਬਹਿ ਜਾਓ ਫਿਰ, ਕੋਈ ਨਹੀਂ। ਪਰੌਂਠੇ ਆਲੂ ਵਾਲੇ।
ਮੈਗੀ।
ਕਿੱਧਰ ਬੈਠਣਾ? ਪਿੱਛੇ ਵੀ ਵਿਊ ਵਧੀਆ ਹੈ ਨਾ, ਤਾਂ ਪਿੱਛੇ ਦਾ ਵਿਊ ਵੀ ਵਧੀਆ। ਗ੍ਰੀਨਰੀ ਜ਼ਿਆਦਾ ਹੁੰਦੀ ਇੱਥੇ। ਓਏ ਟੇਸਟੀ ਆ, ਖਾਓ ਗਰਮ ਗਰਮ ਖਾ, ਵਧੀਆ ਲੱਗਦੇ ਪਰੌਂਠੇ। ਮੰਡੀ ਗੁਰਦੁਆਰਾ ਸਾਹਿਬ ਵਿੱਚ ਬਈ ਆਪਾਂ ਪਹੁੰਚਣ ਵਾਲੇ ਹੀ ਆ ਤੇ ਪੰਜ ਛੇ ਕਿਲੋਮੀਟਰ ਰਹਿ ਗਿਆ ਮੰਡੀ ਗੁਰਦੁਆਰਾ ਸਾਹਿਬ। ਆਲੇ ਦੁਆਲੇ ਦਾ ਵਿਊ ਦੇਖ ਲਓ,
ਇਹ ਪਾਣੀ ਕੀ ਦੇਖੋ,
ਨਾਲ ਨਾਲ ਰਿਵਰ ਚੱਲ ਰਹੀ ਹੈ।
ਪਾਣੀ sir.
In four hundred meters, make a U-turn.
Waheguru ji Waheguru. Gurdwara ਬਾਈ ਮੰਡੀ ਹਿਮਾਚਲ ਪ੍ਰਦੇਸ਼ ਆਪਾਂ ਪਹੁੰਚ ਗਏ ਤੇ ਆ ਜਾਓ ਕਰਦੇ ਆ ਅੰਦਰ ਜਾ ਕੇ ਦਰਸ਼ਨ। ਚਲੋ
ਇਹ ਹੁਣ ਬਣਿਆ ਇਸ ਸਾਈਡ।
ਹਾਂ ਵਾਹਿਗੁਰੂ।
ਸਿਕਿਉਰਿਟੀ ਹੋਣੀ ਨਾ।
ਉਹ ਆਹੋ ਉੱਥੇ ਖੋਲ ਲੈਂਦੇ ਮੈਂ।
ਸਿਕਿਉਰਿਟੀ ਖੋਲਣੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੁਰਾਣੀ ਫੋਟੋ ਹੈ ਨੀ ਬਾਬਾ ਜੀ ਦੀ, ਗੁਰੂ ਗੋਬਿੰਦ ਸਿੰਘ ਜੀ।
ਮੈਂ ਕਿਹਾ ਬੰਦੂਕ ਹੈ ਨਾ ਕੋਈ।
ਓਕੇ। ਬਰੂਦ ਦੀ ਕਾਪੀ ਹੈ।
ਹੂੰ ਮੇਨ ਗੇਟ ਗੁਰਦੁਆਰਾ ਸਾਹਿਬ ਦਾ।
ਉਹ ਗਿਆ ਪਾਣੀ ਚ ਗਿਆ ਮੈਂ। ਦੇਖਿਓ, ਦੇਖਿਓ, ਉਹ ਕਰਦੇ, ਉਹ ਕਰਨ ਲੱਗੇ ਵਾ। ਉਹ ਬੁਲਟ ਤਾਂ ਨਹੀਂ ਗਏ?
ਬੋਟਿੰਗ ਕਰਨ ਲੱਗੇ, ਬੋਟਿੰਗ ਕਰਦੇ ਉਰੇ ਹਨਾ।
ਜਿਹੜੇ ਬੁਲਟ ਤਾਂ ਨਹੀਂ ਗਏ, ਉਹ ਬੈਗ ਲੈ ਕੇ।
ਕੀਰਤ।
ਇੱਧਰ ਆ ਜਾ ਓਏ। ਕਿਹੜਾ ਹੈ? ਅਨਾਰ ਜੂਸ ਹੈ। ਠੀਕ ਹੈ, ਪੀ ਲੈ।